ਅਸੀਂ ਖਨਾਲੇ ਵਿਲੇਜ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਇੱਥੇ ਅਸੀਂ ਫਸ ਗਏ ਸੀਗੇ, ਸਾਡੀ ਗੱਡੀ ਫਸ ਗਈ ਸੀਗੀ ਤੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀਗਾ, ਰੋਡ ਤੱਪੇ ਹਨਾ, ਰੋੜੇ ਇੱਟਾਂ ਤੁਹਾਨੂੰ ਪਤਾ ਹੀ ਆ ਪੱਥਰਾਂ ਨਾਲ ਬਹੁਤ ਫਸ ਜਾਂਦਾ ਹੁੰਦੇ ਆ। ਤੇ ਆਹ ਲਾਡਾ ਗੱਡੀ ਆ, ਇਹ ਫੋਰ ਬਾਈ ਫੋਰ ਆ ਗਈ। ਤੇ ਇੱਥੇ ਸਾਨੂੰ ਇੱਕ ਬੰਦਾ ਮਿਲਿਆ ਫਿਰ ਰਸਤੇ 'ਚ, ਉਹਨੇ ਸਾਨੂੰ ਹੈਲਪ ਕੀਤੀ ਤੇ ਉਹ ਸਾਨੂੰ ਹੁਣ ਆਪਦੇ ਘਰੇ ਲੈ ਕੇ ਆਇਆ ਹੈਗਾ। ਉਹ ਕਹਿੰਦਾ ਆਓ ਤੁਹਾਨੂੰ ਰੋਟੀ ਪਾਣੀ ਖਵਾਉਂਦੇ ਆ, ਸਾਰਾ ਕੁਝ ਦੇਖਦੇ ਆ ਕੀ ਹਿਸਾਬ ਕਿਤਾਬ ਆ। ਕਹਿੰਦਾ ਤੁਸੀਂ ਮੇਰੇ ਕੋਲ ਚੱਲੋ, ਪਹਿਲਾਂ ਰੈਸਟ ਕਰੋ, ਉਸ ਤੋਂ ਬਾਅਦ ਦੇਖਦੇ ਆਂਗੇ ਵੀ ਤੁਹਾਡਾ ਕੀ ਸਿਸਟਮ ਕਰਨਾ ਗਾ, ਇੱਥੇ ਅਸੀਂ ਰਹਿਣਾ ਨਹੀਂ ਰਹਿਣਾ ਜਾਂ ਇੱਥੋਂ ਵਾਪਸ ਜਾਵਾਂਗੇ ਅੱਜ। ਪਰ ਕਿੱਦਾਂ ਅਸੀਂ ਲਈ ਸੀ ਕਰੂਜ਼ ਗੱਡੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਬਟ ਉਹ ਦਬ ਜਾਂਦੀ ਆ ਦੋਸਤੋ। ਜੇ ਖਨਾਲੇ ਆਉਣਾ ਤਾਂ ਤੁਹਾਨੂੰ ਮਿਨੀਮਮ ਐਸ ਯੂ ਵੀ ਲੈਣੀ ਪੈਣੀ ਆ, ਉਹ ਵੀ ਫੋਰ ਬਾਈ ਫੋਰ, ਫੇਰ ਹੀ ਤੁਹਾਡਾ ਜਿਹੜਾ ਟ੍ਰਿਪ ਆ ਇਸ ਸਾਈਡ ਤੋਂ ਕਵਰ ਅਪ ਹੋਣਾ ਜੋ ਨਾਰਥ ਜ਼ੋਨ ਤੋਂ ਆ। ਗਬਾਲਾ ਲੈਂਡ ਦਾ ਪਤਾ ਨਹੀਂ ਹੁਣ ਕੀ ਸਿਸਟਮ ਆ। ਇਹ ਘਰ ਹੈਗਾ ਇਸ ਦਾ ਐਂਡ ਇਹ ਗੱਡੀ ਹੈਗੀ। ਤੇ ਆ ਇਹਨਾਂ ਦਾ ਹੈਗਾ ਘਰ। ਘਰ ਦੇ ਵਿੱਚ ਦੇਖੋ ਇਹਨਾਂ ਦੇ ਅੰਦਰੋਂ ਨਾ ਮਿੱਟੀ ਦਾ ਸਾਰਾ ਕੁਝ। ਆਹ ਦੇਖੋ ਚਾਹ ਵਾਲੀ ਕੇਤਲੀ ਰੱਖੀ ਹੋਈ ਆ, ਠੀਕ ਹੈ। ਔਰ ਆਹ ਸਾਰਾ ਅੰਦਰੋਂ ਨਾ ਮਿੱਟੀ ਦਾ ਬਣਿਆ ਹੋਇਆ ਹੈਗਾ ਤੇ ਖੁਸ਼ਬੂ ਮਿੱਟੀ ਵਾਲੀ ਆ, ਜਿਵੇਂ ਆਪਣੇ ਪਿੰਡਾਂ 'ਚ ਲਿਪਿਆ ਹੁੰਦਾ ਹੈਗਾ ਨਾ, ਉਸ ਤਰੀਕੇ ਨਾਲ ਵਧੀਆ ਬਣਾਇਆ ਹੋਇਆ ਹੈਗਾ। ਤੇ ਇਹਨਾਂ ਨੇ ਦੇਖੋ ਮੀਂਹ ਦੇ ਵਿੱਚ ਕੱਪੜੇ ਏਦਾਂ ਹੀ ਸੁੱਕਣੇ ਪਾਏ ਪਏ ਆ, ਏਦਾਂ ਹੀ ਸੁੱਕ ਜਾਣੇ ਆ, ਏਦਾਂ ਹੀ ਗਿੱਲੇ ਰਹਿਣੇ ਆ। ਜਰਾਬਾਂ ਜਰੂਬਾਂ ਦੇਖੋ ਐਂ ਚੱਲੀ ਜਾਂਦਾ ਹੈਗਾ। ਆ ਇਹਨਾਂ ਦਾ ਲਿਪਿਆ ਹੋਇਆ ਘਰ ਆ ਸਾਰਾ, ਇਹ ਮਿੱਟੀ ਦਾ ਘਰ ਆ, ਉੱਤੇ ਬਾਲੇ ਪਾਏ ਹੋਏ ਨੇ, ਜਿਵੇਂ ਆਪਾਂ ਪਹਿਲਾਂ ਪੁਰਾਣੇ ਜ਼ਮਾਨੇ ਦੇ ਵਿੱਚ ਨਹੀਂ ਲੱਕੜ ਦੀਆਂ ਵੱਡੀਆਂ ਵੱਡੀਆਂ ਜਿਹੜੇ ਆਪਣੇ ਪਿੱਲਰ ਹੁੰਦੇ ਸੀਗੇ ਉਹ ਪਾ ਕੇ ਆਪਾਂ ਬਣਾਉਂਦੇ ਹੁੰਦੇ ਸੀ ਘਰ, ਉਸ ਤਰੀਕੇ ਨਾਲ ਬਣਾਈਆਂ ਹੋਈਆਂ ਛੱਤਾਂ ਇਹਨਾਂ ਦੀਆਂ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਨੂੰ। ਲਓ ਜੀ ਅਸੀਂ ਆ ਚੁੱਕੇ ਹਾਂ ਇਹਨਾਂ ਦੇ ਘਰੇ। ਆ ਇਹਨਾਂ ਦਾ ਘਰ ਆ, ਦੇਖੋ ਕਿੰਨਾ ਸੋਹਣਾ ਕਾਰਪੇਟ ਕੁਰਪੇਟ ਲਾਇਆ ਹੋਇਆ ਹੈਗਾ। ਬੱਚੇ ਇਹਨਾਂ ਦੇ ਲਾਗੇ ਗੱਲਾਂ ਮਾਰਨ। You speak English? Zahra?
My name is Sarah.
Hello Zahra.
Hello.
Ah, hello. So my name is Gary.
What's name? Azerbaycanlı siz?
Huh?
Azerbaycanlı?
No, from India. Hindustan.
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 Azerbaycan.
Ah, you Azerbaijan. Yeah. Hindustan.
Hindustan.
ਬਈ ਸ਼ੁਕਰ ਆ ਪਹਾੜਾਂ 'ਚ ਸਾਨੂੰ ਕੋਈ ਇੰਗਲਿਸ਼ ਬੋਲਣ ਵਾਲਾ ਮਿਲਿਆ, ਠੀਕ ਹੈ। ਇਹਨਾਂ ਦੀ ਬੇਟੀ ਹੈ, ਜਿਹੜਾ ਸਾਨੂੰ ਬੰਦਾ ਲੈ ਕੇ ਆਇਆ ਹੈਗਾ, ਉਹ ਇੰਗਲਿਸ਼ ਬੋਲਦੀ ਹੈ ਕੁੜੀ, ਤੇ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ। ਕੀ ਨਾਮ ਦੱਸਿਆ ਸੀ ਕੁੜੀ ਦਾ?
Zaira.
ਜ਼ਾਇਰਾ, ਉਹਦਾ ਨਾਮ ਜ਼ਾਇਰਾ ਹੈਗਾ। ਤੇ ਬਾਕੀ ਦੇਖਦੇ ਹਾਂ ਕੌਣ ਆਉਂਦਾ, ਕਿਵੇਂ ਆਉਂਦਾ, ਕੀ ਸਿਸਟਮ ਹੈਗਾ, ਕੁਝ ਪਤਾ ਨਹੀਂ। ਤੇ ਆਹ ਦੇਖੋ ਇੱਥੇ ਸ਼ੂਗਰ ਇਹੀ ਵਰਤਦੇ ਆ ਡਲਿਆਂ ਵਾਲੀ, ਕੈਂਡੀਜ਼ ਕੁੰਡੀਜ਼ ਪਈਆਂ ਨੇਗੀਆਂ। ਬਸ ਇਹ ਕਾਰਪੇਟ ਕੂਰਪੇਟ ਬਹੁਤ ਵਧੀਆ ਮਿਲਾਇਆ ਹੋਇਆ ਹੈਗਾ ਘਰ ਦੇ ਵਿੱਚ। ਜਿਹੜੀ ਛੱਤ ਆ ਇਹ ਵੀ ਲੱਕੜ ਦੀ ਲਾਈ ਹੋਈ ਹੈਗੀ। ਪਰ ਦੋਸਤੋ ਕਰੂਜ਼ ਗੱਡੀ ਨੂੰ ਬੁੱਕ ਨਹੀਂ ਕਰਨਾ ਜੇ ਤੁਸੀਂ ਇਸ ਸਾਈਡ ਆਉਣਾ। ਨਾਰਥ ਅਜ਼ਰਬਾਈਜਾਨ ਦੇ ਵਿੱਚ ਨੋ ਕਰੂਜ਼। ਮਿਨੀਮਮ ਤੁਸੀਂ ਐਸ ਯੂ ਵੀ ਬਾਏ ਕਰਨੀ ਹੈਗੀ ਤੇ ਐਸ ਯੂ ਵੀ ਬਾਏ ਕਰਕੇ ਹੀ ਤੁਸੀਂ ਨਾਰਥ ਜ਼ੋਨ ਦੇ ਵਿੱਚ ਆਉਣਾਗਾ। ਅਗਰ ਤੁਸੀਂ ਸਾਊਥ ਜਾ ਰਹੇ ਹੋ, ਈਰਾਨ ਦੇ ਬਾਰਡਰ ਦੀ ਤਰਫ ਜਾ ਰਹੇ ਹੋ, ਤਾਂ ਫਿਰ ਤੁਸੀਂ ਛੋਟੀ ਗੱਡੀ ਨੂੰ ਬਾਏ ਕਰ ਸਕਦੇ ਹੋਗੇ, ਰੈਂਟ ਦੇ ਉੱਤੇ ਲੈ ਸਕਦੇ ਹੋਗੇ, ਬਟ ਨਾਰਥ ਜ਼ੋਨ ਦੇ ਲਈ ਨਹੀਂ। ਆਹ ਬੰਦਾ ਹੈਗਾ ਉਹ ਵਿਚਾਰਾ ਭੱਜਿਆ ਫਿਰਦਾ, ਸੇਵਾ ਕਰੀ ਜਾਂਦਾ ਪੂਰੀ ਹੁਣ ਇਹ, ਠੀਕ ਹੈ। ਪੂਰਾ ਲਾਈਕ ਇੱਕਦਮ ਜੈਸੇ ਸਪੀਡ ਪਕੜ ਲਈ ਕਿ ਕੋਈ ਸੇਵਾ ਪਾਣੀ ਕਰਨੇ, ਰੋਟੀ ਰੋਟੀ। क्या बोल रहा था?
खाना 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 है इसने?
अभी बात नहीं हुई है, बता रहे हैं, बात कर।
पता नहीं खाने का सिस्टम है, चाय पानी का कुछ भी है, वो देखते हैं सिस्टम क्या है।
अभी तो पहले चाय पिला रहे हैं, चाय के तो।
ठीक है, ये है। हेलो भाई। ਦੋਸਤੋ, ਫੂਡ ਦਿਖਾਉਣਾ ਤੁਹਾਨੂੰ ਕੀ ਕੁਝ ਲੈ ਕੇ ਦਿੱਤਾ, ਸ਼ਾਇਦ ਤੁਹਾਨੂੰ ਪਹਿਲਾਂ ਵੀ ਦਿਖਾਇਆ ਹੋਵੇ ਇਹ ਸਾਰਾ ਕੁਝ ਹਨਾ। ਤੇ ਆਹ ਲਿਆ ਕੇ ਦਿੱਤੀਆਂ ਨੇ ਸਪੈਸ਼ਲ ਚਾਹ, ਉਹ ਪਈ ਹੈ ਕੇਤਲੀ। ਹੁਣ ਤੁਹਾਨੂੰ ਚਾਹ ਪੀਣ ਦਾ ਤਰੀਕਾ ਦੱਸਦਾ। ਇਹਦੇ ਚਾਹ ਪੀਣ ਦਾ ਤਰੀਕਾ ਇਹ ਹੈਗਾ ਕਿ ਚਾਹ ਨੂੰ ਆਪਾਂ ਕੱਪ ਦੇ ਵਿੱਚ ਪਾ ਲੈਣਾ, ਕੱਪ ਨਹੀਂ ਸੌਰੀ, ਪਲੇਟ 'ਚ ਪਾ ਲੈਣਾ, ਹੈ ਸਹੀ, ਠੀਕ ਹੈ।
Ata Kamar kaymak var. Kaymak. Kaymak var. Maşını yedirmeli orada.
ਫੇਰ ਉਸ ਤੋਂ ਬਾਅਦ ਇਹਨੂੰ ਪਲੇਟ ਨੂੰ ਚੱਕ ਕੇ ਪੀਣਾ
Ya.
Kaymak.
Kaymak.
ਹੈਗਾ। ਤਾਂ ਕੰਮ ਥੋੜ੍ਹਾ ਜਿਹਾ ਔਖਾ ਇਹ ਵੀ ਡੁੱਲ ਨਾ ਜਾਵੇ, ਪਰ ਇਹ ਐਦਾਂ ਹੀ ਪੀਂਦੇ ਨੇ ਜਿਹੜੇ ਇਹ Traditional Azerbaijan ਦੇ ਜਿਹੜੇ ਲੋਕ ਨੇਗੇ, ਟ੍ਰੈਡੀਸ਼ਨਲ ਇਸੇ ਤਰੀਕੇ ਨਾਲ ਪੀਂਦੇ ਆ।
Kaymak ha kaymak ha. Kaymak yok.
Hayır.
ਸੋ ਇਹ ਵੀ ਚੀਜ਼ ਨਵੀਂ ਦੇਖਣ ਨੂੰ ਮਿਲੀ ਕਿ Plate ਦੇ ਵਿੱਚ ਚਾਹ ਪੀਣੀ, ਰਾਈਟ, ਇੱਦਾਂ।
O. Kid. What?
Ateşimi.
ਕਿਆ ਬਾਤ ਹੈ,
No, no.
Her ateşimi.
No, no.
Okay report.
Her.
ਚੱਲੇ ਆ ਆਪਾਂ ਵਾਪਸ ਤੇ ਪਹਾੜੀਆਂ ਦਾ ਲੈ ਰਹੇ ਆ ਆਨੰਦ। ਸਾਹਮਣੇ ਦੇਖੋ ਤੁਸੀਂ, ਮੀਂਹ ਮੂੰਹ ਪੈ ਰਿਹਾ ਤੇ ਰੱਡੀ ਬਾਈ ਗਾੜੀ ਚਲਾ ਰਹੇ ਆ। ਇੱਕ ਉਹ ਜਾਂਦੀ ਹੈ ਮੂਹਰੇ ਸ਼ੂਕ ਦੀ ਗੱਡੀ ਕਾਲੇ ਰੰਗ ਦੀ। ਯਾਰ ਮਜ਼ਾ ਬਹੁਤ ਆ ਰਿਹਾ ਇੱਥੇ, ਬਹੁਤ ਅੱਛਾ ਹੈਗਾ ਸੀਨ ਸਾਰਾ, ਕਿਆ ਬਾਤਾਂ ਹੀ ਨੇ। ਆ ਸਾਹਮਣੇ ਨਾ ਮਧੂ ਪਾਲਣਾ, ਜਿਹੜੇ ਆਪਣੀਆਂ ਮੱਖੀਆਂ ਹੁੰਦੀਆਂ ਨੇਗੀਆਂ, ਮੱਖੀ ਪਾਲਣ ਦਾ ਕੰਮ ਵੀ ਕਰਦੇ ਨੇ ਇੱਥੇ। ਪਰ ਜਿਹੜਾ ਤੁਸੀਂ ਵਿਊ ਆ ਉਹ ਚੈੱਕ ਕਰੋ ਇੱਕ ਵਾਰ, ਸਾਹਮਣੇ ਕਿੰਨਾ ਘੈਂਟ ਆ। ਵੱਡੇ ਵੱਡੇ ਪਹਾੜ, ਸਵਿਟਜ਼ਰਲੈਂਡ ਦੀ ਯਾਦ ਕਰਾਤੀ ਮੈਨੂੰ ਅਜ਼ਰਬਾਈਜਾਨ ਨੇ। Greatest mountains ever I seen. ਵਾਦੀਆਂ ਦੇ ਨਜ਼ਾਰਿਆਂ ਦੇ ਵਿੱਚ ਅਜ਼ਰਬਾਈਜਾਨ ਦੇ ਨਾਰਥ ਦੇ ਵਿੱਚ। ਦੋਸਤੋ, ਆ ਜੋ ਸਾਹਮਣੇ ਤੁਸੀਂ ਪਹਾੜੀਆਂ ਦੇਖ ਰਹੇ ਹੋ, ਇਹਨਾਂ ਦੇ ਬੈਕ ਸਾਈਡ ਦੇ ਉੱਤੇ ਰਸ਼ੀਆ ਦਾ ਬਾਰਡਰ ਆ ਜੋ ਅਜ਼ਰਬਾਈਜਾਨ ਨੂੰ ਟੱਚ ਕਰਦਾਗਾ। ਤੇ ਆ ਨਾਲ ਨਾਲ ਜਿਹੜਾ ਹੈਗੀ ਆ, ਤੁਸੀਂ ਨੀਚੇ ਜਗ੍ਹਾ ਦੇਖ ਰਹੇ ਹੋ, ਇਹਦੇ ਤੇ ਨਦੀ ਚੱਲਦੀ ਹੈਗੀ, ਪਾਣੀ ਚੱਲਦਾ ਹੈਗਾ ਕਈ ਕਈ ਜਗ੍ਹਾ ਦੇ ਉੱਤੇ, ਤੇ ਕਈ ਜਗ੍ਹਾ ਦੇ ਉੱਤੇ ਇਹ ਸੁੱਕਿਆ ਪਿਆ ਹੈਗਾ। ਤੇ ਅੱਗੇ ਜਦੋਂ ਆਊਗਾ ਤੁਹਾਨੂੰ ਪਾਣੀ ਵੀ ਨਾਲ ਨਾਲ ਦਿਖਾਵਾਂਗੇ ਚੱਲਦਾ। ਪਰ ਦੋਸਤੋ, ਜੀਓਗ੍ਰਾਫਿਕਲੀ ਜਿਹੜਾ ਅਜ਼ਰਬਾਈਜਾਨ ਆ ਉਹ ਬਹੁਤ ਜ਼ਿਆਦਾ ਸਟਰੋਂਗ ਹੈਗਾ, ਤੇ ਸਟਰੋਂਗ ਹੋਣ ਦੇ ਲਈ ਜਿਹੜੀ ਜੀਓਗ੍ਰਾਫਿਕਲੀ ਇਹਦੀ ਲੋਕੇਸ਼ਨ ਹੈਗੀ ਉਹ ਬਹੁਤ ਜ਼ਿਆਦਾ ਯੋਗਦਾਨ ਪਾਉਂਦੀ ਹੈਗੀ ਉਹਨੂੰ ਸਟਰੋਂਗ ਬਣਾਉਣ ਦੇ ਵਿੱਚ। ਇਹਦੇ ਉੱਤੇ ਕੋਈ ਹਮਲਾ ਨਹੀਂ ਕਰ ਸਕਦਾ, ਕਿਉਂਕਿ ਜਿਹੜੀਆਂ ਇਹ ਪਹਾੜੀਆਂ ਨੇਗੀਆਂ ਇਹ ਬਿਲਕੁਲ ਰਸ਼ੀਆ ਦੇ ਬਾਰਡਰ ਦੇ ਉੱਤੇ ਨੇ। ਬੰਦਾ ਕਿੱਦਾਂ ਇੱਥੇ ਅਟੈਕ ਕਰਕੇ ਵਾਪਸ ਜਾ ਸਕਦਾ, ਇਹ ਪੋਸੀਬਲ ਨਹੀਂ ਹੈਗਾ। ਸੋ ਇਸ ਕਰਕੇ ਇੱਧਰਲੀ ਸਾਈਡ ਤੋਂ ਸੇਫ ਹੈਗਾ ਅਜ਼ਰਬਾਈਜਾਨ। ਜੇ ਆਪਾਂ ਈਰਾਨ ਦੇ ਬਾਰਡਰ ਦੀ ਗੱਲ ਕਰੀਏ, ਜਿੱਥੇ ਆਪਾਂ ਕੱਲ੍ਹ ਗਏ ਸੀਗੇ ਅਸਤਾਰਾ ਦੇ ਵਿੱਚ, ਉੱਥੇ ਵੀ ਜਿਹੜਾ ਬਾਰਡਰ ਹੈਗਾ ਉਹ ਬਿਲਕੁਲ ਸੇਫ ਹੈਗਾ ਡਿਊ ਟੂ ਮਾਊਂਟੇਨਸ। ਉੱਥੇ ਵੀ ਬਿਲਕੁਲ ਸੇਮ ਜੀਓਗ੍ਰਾਫੀ ਵਰਕ ਕਰਦੀ ਹੈ ਅਜ਼ਰਬਾਈਜਾਨ ਦੇ ਲਈ।
ਠੀਕ ਹੈ, ਜਿਹੜੇ ਪਹਾੜ ਨੇਗੇ ਉੱਥੋਂ ਦੇ, ਉਹ ਸੇਫ ਕਰਦੇ ਨੇਗੇ ਆਪਣੀ ਕੰਟਰੀ ਨੂੰ, ਅਜ਼ਰਬਾਈਜਾਨ ਨੂੰ। ਉਹਨੂੰ ਈਰਾਨ ਵਰਗੀ ਕੰਟਰੀ ਜਾਂ ਕੋਈ ਹੋਰ ਕੰਟਰੀ ਉਸ ਸਾਈਡ ਤੋਂ, ਜਿਹੜਾ ਸਾਊਥ ਸਾਈਡ ਹੈਗਾ, ਸਾਊਥ ਸਾਈਡ ਤੋਂ ਅਜ਼ਰਬਾਈਜਾਨ ਨੂੰ ਨਹੀਂ ਹਿੱਟ ਕਰ ਸਕਦੀ, ਨਹੀਂ ਨੁਕਸਾਨ ਪਹੁੰਚਾ ਸਕਦੀ। ਤੇ ਆ ਮੈਂ ਤੁਹਾਨੂੰ ਪਾਣੀ ਦੀ ਗੱਲ ਕਰੀ ਸੀਗੀ, ਆ ਪਾਣੀ ਦੇਖੋ ਚੱਲੀ ਜਾਂਦਾ ਨਹਿਰ ਦੇ ਵਿੱਚ, ਠੀਕ ਹੈ, ਥੱਲੇ। ਵਧੀਆ ਸਿਸਟਮ ਹੈਗਾ ਉਰੇ। ਉਹ ਦੇਖੋ ਕਿਸੇ ਨੇ ਗੱਡੀ ਲਾਈ ਹੋਈ ਹੈਗੀ ਆਪਦੀ, ਤੇ ਉਹ ਵੀ ਬੰਦਾ ਲੁਤਫ ਲੈ ਰਿਹਾ ਹੋਣਾ ਆਪਦੀ ਜ਼ਿੰਦਗੀ ਦਾ। ਸੋ ਇੱਕ ਆਹ ਰੈਸਟੋਰੈਂਟ ਵੀ ਹੈਗਾ ਇੱਥੇ, ਪਰ ਆਪਾਂ ਖੜਨਾ ਨਹੀਂ। ਸੋਹਣਾ ਬਹੁਤ ਹੈਗਾ ਅਜ਼ਰਬਾਈਜਾਨ, ਜਿੰਨਾ ਸੁਣਿਆ ਸੀਗਾ ਅਜ਼ਰਬਾਈਜਾਨ ਓਨਾ ਹੀ ਸੋਹਣਾ ਗਾ। ਸੋ ਗ੍ਰੇਟ ਕੰਮ। ਦੋਸਤੋ, ਵਾਪਸ ਆਉਂਦੇ ਹੋਏ ਭੁੱਖ ਬਹੁਤ ਲੱਗੀ ਸੀ ਤੇ ਮੈਂ ਕਿਹਾ ਕੁਝ ਖਾ ਪੀ ਲਈਏ। ਖਾਣ ਪੀਣ ਦੇ ਲਈ ਅਸੀਂ ਆ ਚੁੱਕੇ ਹਾਂ ਰੈਸਟੋਰੈਂਟ ਦੇ ਉੱਤੇ। ਫੂਡ ਕਰ ਲਿਆ ਅਸੀਂ ਆਰਡਰ, ਤੇ ਫੂਡ ਆਰਡਰ ਕਰਕੇ ਜਿਹੜਾ ਐਂਬੀਐਂਸ ਹੈ ਨਾ ਸਾਨੂੰ ਬਹੁਤ ਵਧੀਆ ਮਿਲਿਆ। ਤੁਹਾਨੂੰ ਦਿਖਾਉਣਾ, ਆਹ ਦੇਖੋ ਝੌਂਪੜੀ ਜਿਹੀ ਹੈਗੀ, ਝੌਂਪੜੀ ਦੇ ਵਿੱਚ ਬੈਠੇ ਹਾਂ ਅਸੀਂ, ਬਹੁਤ ਵਧੀਆ ਲੱਗਿਆ ਇੱਥੇ। ਚਾਰਜਿੰਗ ਚੂਰਜਿੰਗ ਪੁਆਇੰਟ ਵੀ ਦਿੱਤੇ ਹੋਏ ਆ, ਠੀਕ ਹੈ। ਆ ਬ੍ਰੈਡ ਬਰੁੱਡ ਆਰਡਰ ਹੋਏ ਨੇ। ਇਹ ਰਾਤ ਵਾਲਾ ਨਾ ਆਪਾਂ ਜਿਹੜਾ ਜੂਸ ਆ ਕਾਈਂਡ ਆਫ ਉਹ ਆਰਡਰ ਕੀਤਾ, ਉਹ ਸੈਲਡ ਹੋ ਗਿਆ, ਕਬਾਬ ਹੋ ਗਿਆ, ਹਨਾ, ਇਹ ਚੀਜ਼ਾਂ ਆਰਡਰ ਕੀਤੀਆਂ ਨੇਗੀਆਂ। ਇਹ ਬੰਦੇ ਨੇ ਬਹੁਤ ਦਿਮਾਗ ਖਾਧਾ ਸਾਡਾ, ਇਹਨੂੰ ਫਿਰ ਸਾਨੂੰ ਟਰਾਂਸਲੇਟ ਕਰ ਕਰ ਥੱਕ ਗਏ ਅਸੀਂ। ਤੇ ਪਰ ਜੇ ਮੈਂ ਤੁਹਾਨੂੰ ਆਸੇ-ਪਾਸੇ ਦਾ এনवायरमेंਟ ਦਿਖਾਵਾਂ ਇੱਥੋਂ ਦਾ ਤਾਂ ਬਹੁਤ ਵਧੀਆ ਹੈਗਾ। ਤੁਸੀਂ ਦੇਖੋ ਕਿੰਨਾ ਸੋਹਣਾ ਦਰਖਤ ਹੀ ਦਰਖਤ ਲਾਇਆ ਪਤੰਦਰਾਂ ਨੇ, ਪੂਰਾ ਵਧੀਆ ਕਾਟੇਜ ਜਿਹੇ ਬਣਾਏ ਹੋਏ ਨੇ। ਇੱਧਰ ਵੀ ਕਾਟੇਜ ਬਣਾਇਆ। ਜੇ ਓਪਨ ਦੇ ਵਿੱਚ ਬਹਿਣਾ ਗਾ, ਬੰਦ ਦੇ ਵਿੱਚ ਨਹੀਂ ਬਹਿਣਾ, ਤਾਂ ਆਪਣੇ ਓਪਨ ਦੇ ਵਿੱਚ ਵੀ ਕਾਫੀ ਜਿਹੜੇ ਸਾਰੇ ਹੈਗੇ ਆ ਇਹ ਬਣਾਏ ਹੋਏ ਨੇਗੇ ਬੈਠਣ ਵਾਸਤੇ। ਲੋਕ ਅਕਸਰ ਬੈਠੇ ਨੇਗੇ, ਗੱਲਾਂ ਬਾਤਾਂ ਕਰੀ ਜਾਂਦੇ ਨੇ, ਖਾਈ ਪੀ ਜਾਂਦੇ ਨੇਗੇ, ਨਜ਼ਾਰੇ ਲਈ ਜਾਂਦੇ ਨੇਗੇ, ਠੀਕ ਹੈ। ਸੋ ਤੁਸੀਂ এনवायरमेਂਟ ਦੇਖੋ ਕਿੰਨਾ ਵਧੀਆ ਤਰੀਕੇ ਨਾਲ ਉਰੇ ਬਣਿਆ ਹੋਇਆ ਹੈਗਾ। ਜੇ ਮੀਂਹ ਦੀ ਗੱਲ ਕਰੀਏ, ਮੀਂਹ ਦੋਸਤੋ ਸਵੇਰ ਦਾ ਹੀ ਪਈ ਜਾਂਦਾ ਹੈਗਾ ਤੇ ਮੌਸਮ ਪੂਰਾ ਠੰਡਾ ਚਿੱਲ, ਬਹੁਤ ਵਧੀਆ ਲੱਗ ਰਿਹਾ ਸਭ ਕੁਛ। ਸੋ ਹੁਣ ਖਾਂਦੇ ਹਾਂ ਰੋਟੀ ਆਪਾਂ। ਰੋਟੀ ਤਾਂ ਕਾਹਦੀ, ਬ੍ਰੈਡ ਜੇ ਮੰਗਾਏ ਨੇਗੇ, ਤੇ ਖਾ ਪੀ ਕੇ ਫਿਰ ਚੱਲਦੇ ਹਾਂ ਆਪਾਂ ਅੱਗੇ ਬਾਕੂ ਸ਼ਹਿਰ ਨੂੰ। ਤਾਂ ਆਓ। ਹਾਂ, ਸਲਾਮ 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 ਸਲਾਮ। ਅਰਬ।
Ben Mekke, Medine.
Mom, Makkah Madina. Yeah. It's uh, it's a India, Hindustan.
India.
Ah, India, India. Yeah, yeah. ਸਲਾਮ, ਸਲਾਮ। ਦੇਖਿਆ ਬਈ, ਇੰਡੀਅਨ ਦੀ ਇੰਨੀ ਰਿਸਪੈਕਟ ਕਰਦੇ ਆ। ਕਹਿੰਦਾ ਮੈਂ ਮੱਕੇ ਮਦੀਨੇ ਵਾਲਾਂਗਾ ਤੇ ਕਹਿੰਦਾ ਮੇਰਾ ਧਰਮ ਇਸਲਾਮ ਆ ਤੇ ਮੈਂ ਮੱਕੇ ਮਦੀਨੇ ਜਾਣਾ, ਤੇ ਲਾਈਕ ਬਹੁਤ ਵਧੀਆ ਤਰੀਕੇ ਨਾਲ ਬੰਦੇ ਨੇ ਵਿਸ਼ ਕੀਤਾ ਹਨਾ ਕਿ ਤੁਸੀਂ ਇੰਡੀਆ ਤੋਂ ਆਏ ਹੋ, welcome ਕਿਹਾ, ਤੁਹਾਡੇ ਸਾਹਮਣੇ ਹੀ ਆ। ਸੋ ਹੁਣ ਫੂਡ ਰੈਡੀ ਆ ਆਪਣਾ, ਖਾਂਦੇ ਆ ਤੇ ਉਸ ਤੋਂ ਬਾਅਦ ਮਿਲਦੇ ਆ ਜੀ ਤੁਹਾਨੂੰ ਆਪਣੇ ਅਗਲੇ ਸਫ਼ਰ ਦੇ ਉੱਤੇ। ਤਦ ਤੱਕ ਲਈ ਬਾਏ।